ਲਓ ਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੌਰਵ। ਤੁਸੀਂ ਆਹ ਗੱਡੀ ਦੇਖ ਰਹੇ ਹੋ Fortuner। ਕੱਲ੍ਹ ਅਸੀਂ ਟੋਇਟਾ ਏਜੰਸੀ ਵਾਲਿਆਂ ਨੂੰ ਗੱਡੀ ਦਿੱਤੀ ਸੀ ਸਰਵਿਸ ਹੋਣੀ, ਤੇ ਗੱਡੀ ਤੇ ਚਲੋ ਉਹਨਾਂ ਨੇ ਜਿਹੜੀ ਸਿਲੀਕੋਨ ਲਾਈ ਸੀ, ਬਾਹਰ ਵੀ ਸਾਰੇ ਸਿਲੀਕੋਨ ਲਾਈ ਸੀ, ਇੱਥੇ ਸਾਡੇ ਥੋੜ੍ਹੀ ਬਹੁਤ ਕਰਵਾਇਆ ਸੀ ਉਹਨਾਂ ਕੋਲ, ਤੇ ਆਹ ਚੀਜ਼ ਤੁਸੀਂ ਦੇਖ ਸਕਦੇ ਹੋ ਕਿੰਨਾ ਫਰਕ ਆ।
ਵੀਰ ਜੀ, ਉਹਨਾਂ ਨੇ ਇੱਥੇ ਲਾਈਆਂ ਸੀ ਟੇਪਾਂ ਤੇ ਗੱਡੀ ਤੇ ਆਪਣਾ ਥੋੜ੍ਹਾ ਜਿਹਾ ਬੰਪਰ ਹਿੱਲ ਗਿਆ ਸੀ ਤੇ ਉਹਨਾਂ ਨੇ ਟੇਪਾਂ ਲਾਈਆਂ ਸੀ। ਜਦੋਂ ਟੇਪਾਂ ਆਪਾਂ ਉਤਾਰੀਆਂ ਨਾ ਤੇ ਗੱਡੀ ਤੇ ਤੁਸੀਂ ਦੇਖ ਰਹੇ ਹੋ ਕੀ ਜਾਣੀ ਕਿ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਵੀ ਨਾ ਇਹ ਚੀਜ਼ ਕਲੀਨ ਨਹੀਂ ਸੀ ਹੋ ਰਹੀ।
ਤੇ ਤੁਹਾਡੇ ਸਾਹਮਣੇ ਆ ਦੇਖ ਸਕਦੇ ਬਹੁਤ ਜ਼ਿਆਦਾ ਉਹਨਾਂ ਨੇ ਟੇਪਾਂ ਟੂਪਾਂ ਲਾ ਕੇ ਕੁਛ ਜੋੜਿਆ ਸੀ ਤੇ ਨਿਸ਼ਾਨ ਨਹੀਂ ਜਾ ਰਿਹਾ ਸੀ। ਆਪਾਂ ਤੁਹਾਡੇ ਸਾਹਮਣੇ ਹੁਣ ਇਹ ਚੀਜ਼ ਕਰਕੇ ਦਿਖਾਵਾਂਗੇ ਦੁਬਾਰਾ। ਤੋਂ ਪਹਿਲਾਂ ਆਪਾਂ 3M ਦੀ ਲਾਵਾਂਗੇ ਕੰਪਾਊਂਡ ਜੀ, ਲਾ ਕੇ ਲਿਆ। ਮੇਰੇ ਨਾਲ ਹੈ ਕੈਮਰੇਮੈਨ ਤੇ ਮੋਹਿਤ ਤਿਵਾੜੀ ਜੀ ਸਾਡੇ ਨਾਲ ਆ।
सर का फोन आ रहा है।
ਹਾਂਜੀ, ਲਓ ਜੀ ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਹੋ ਉਹੀ ਪਾਰਟ ਪਹਿਲੇ ਵਾਲਾ ਸੀ ਆਹ ਤਾਂ।